ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਸਭ ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਸ੍ਰੀ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ ਕਿ ਆਸਾ ਅੰਦਰ ਜੰਮਿਆ, ਆਸਾ ਰਸ ਕਸ ਖਾਏ। ਇਹ ਮਨੁੱਖ ਇਸ ਦੁਨੀਆ ਦੇ ਵਿੱਚ ਪਿਛਲੇ ਜਨਮਾਂ ਦੇ ਸੰਸਕਾਰਾਂ ਨੂੰ ਨਾਲ ਲੈ ਕੇ ਆਉਂਦਾ, ਕੋਈ ਐਸੀਆਂ ਆਸਾਂ ਇਸਨੇ ਧਾਰੀਆਂ ਹੁੰਦੀਆਂ ਜਿਨ੍ਹਾਂ ਦੀਆਂ ਇਹ ਅਰਦਾਸਾਂ ਕਰਦਾ ਤੇ ਇਸ ਜਨਮ ਦੇ ਵਿੱਚ ਆ ਜਾਂਦਾ। ਤੇ ਇੱਥੇ ਆ ਕੇ ਇਹ ਆਪਣੇ ਸੰਸਕਾਰਾਂ ਅਨੁਸਾਰ ਇਹ ਇੱਥੋਂ ਦੇ ਕੰਮ ਧੰਦੇ ਕਰਦਾ, ਚੰਗੇ ਮਾੜੇ, ਉਹਨਾਂ ਦਾ ਚੰਗਾ ਮਾੜਾ ਜਿਹੜਾ ਫਲ ਆ ਇਹਨੂੰ ਮਿਲਦਾ। ਆਸਾ ਬੰਧ ਚਲਾਈਐ, ਮੂਹੈ ਮੋਹਿ ਚੋਟਾਂ ਖਾਏ। ਜਦੋਂ ਇਹ ਅੰਤ ਵੇਲੇ ਸੰਸਾਰ ਤੋਂ ਜਾਂਦਾ ਹੈ ਤਾਂ ਇਹ ਉਹਨਾਂ ਆਸਾਂ ਤੇ ਫੁਰਨਿਆਂ ਦੇ ਵਿੱਚ ਹੀ ਇਹ ਇੱਥੋਂ ਬੰਨ੍ਹਿਆ ਹੋਇਆ ਹੀ ਤੁਰ ਜਾਂਦਾ। ਆਸਾਂ ਫੁਰਨਿਆਂ ਦੇ ਵਿੱਚ, ਆਸਾਂ ਮਨਸ਼ਾ ਦੇ ਵਿੱਚ ਹੀ ਇਹ ਸੰਸਾਰ ਤੇ ਆਉਂਦਾ ਆ। ਤੇ ਉਹਨਾਂ ਫੁਰਨਿਆਂ ਆਸਾਂ ਨੂੰ ਲੈ ਕੇ ਹੀ ਇਹ ਮੁੜ ਇਹਨੂੰ ਇੱਥੋਂ ਉਹਨਾਂ ਦਾ ਬੱਝਾ ਹੋਇਆ ਹੀ ਇੱਥੋਂ ਸੰਸਾਰ ਤੋਂ ਜਾਂਦਾ।
ਤੇ ਉਹਨਾਂ ਦਾ ਫਲ ਜਿਹੜਾ ਆ ਇਹ ਭੁਗਤਦਾ, ਇਹਨੂੰ ਚੰਗੇ ਮਾੜੇ ਫਲ ਦਾ ਨਤੀਜਾ ਜਿਹੜਾ ਇਹਨੂੰ ਉਹਨਾਂ ਦੇ ਵਿੱਚ ਦੁੱਖ ਦੇ ਹਿਸਾਬ ਨਾਲ ਵੀ ਮਿਲਦਾ ਜਾਂ ਹੋਰ ਕਿਸੇ ਚੀਜ਼ਾਂ ਦੇ ਹਿਸਾਬ ਨਾਲ ਇਹਨੂੰ ਉਹ ਭੋਗਣਾ ਪੈਂਦਾ। ਮਹਾਰਾਜ ਇੱਕ ਜਗ੍ਹਾ ਹੋਰ ਲਿਖਦੇ ਆ ਸ੍ਰੀ ਰਾਗ ਦੇ ਪੰਨਾ 59 ਤੇ ਕਿ ਆਸਾ ਮਨਸਾ ਮੋਹਣੀ ਜਿਨ ਮੋਹਿਆ ਸੰਸਾਰ। ਇਹ ਆਸਾਵਾਂ, ਇਹ ਇੱਛਾ, ਇਹ ਮਨ ਦੇ ਫੁਰਨੇ, ਇਹਨਾਂ ਮੋਹਿਆ, ਇਹਨਾਂ ਚੀਜ਼ਾਂ ਦੇ ਵਿੱਚ ਹੀ ਇਹ ਸਾਰਾ ਸੰਸਾਰ ਜਿਹੜਾ ਆ ਮੋਹਿਆ ਹੋਇਆ ਹੈ, ਇਹਨਾਂ ਦੇ ਵਿੱਚ ਹੀ ਇਹ ਲੱਗਿਆ ਹੋਇਆ ਹੈ। ਸੋ ਹੁਣ ਅਸੀਂ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਲੈਂਦੇ ਹਾਂ, ਜਿਨ੍ਹਾਂ ਦੇ ਵਿੱਚ ਮਹਾਰਾਜ ਸਾਨੂੰ ਦੱਸਦੇ ਆ, ਇਹ ਪੰਨਾ 860 ਉੱਤੇ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ। ਇਹ ਰਾਗ ਗੌਂਡ ਦੇ ਵਿੱਚ ਹੈ ਤੇ ਮਹਾਰਾਜ ਫਰਮਾਉਂਦੇ ਆ ਕਿ ਮੇਰੇ ਮਨ ਹਰ ਉੱਪਰ ਕੀਜੈ ਭਰਵਾਸਾ। ਇਹ ਰਹਾਉ ਵਾਲੀ ਇਸ ਸ਼ਬਦ ਦੀ ਪੰਕਤੀ ਆ। ਰਹਾਉ ਵਾਲੀ ਪੰਕਤੀ ਦੇ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੁੰਦਾ। ਤੇ ਇੱਥੇ ਮਹਾਰਾਜ ਸਾਨੂੰ ਦੱਸ ਰਹੇ ਆ ਕਿ ਹੇ ਮੇਰੇ ਮਨਾ, ਤੂੰ ਪਰਮਾਤਮਾ ਉੱਤੇ ਭਰੋਸਾ ਰੱਖ, ਤੂੰ ਪਰਮਾਤਮਾ ਦੇ ਉੱਤੇ ਆਪਣਾ ਪੱਕਾ ਨਿਸ਼ਚਾ ਰੱਖ। ਜੈ ਜਾਈਐ ਤੈ ਨਾਲ ਮੇਰਾ ਸੁਆਮੀ, ਹਰਿ ਆਪਣੀ ਪੈਜ ਰਖੈ ਜਨ ਦਾਸਾ।
ਕਿ ਜਿੱਥੇ ਵੀ ਅਸੀਂ ਜਾਂਦੇ ਹਾਂ, ਉਹ ਅਕਾਲ ਪੁਰਖ ਪਰਮਾਤਮਾ ਸਾਡੇ ਨਾਲ ਜਾਂਦਾ ਤੇ ਉਹ ਆਪਣੇ ਸੇਵਕ ਦੀ ਪੈਜ ਰੱਖਦਾ, ਉਹਦੀ ਹਰ ਥਾਂ ਉਹ ਇੱਜ਼ਤ ਰੱਖਦਾ। ਐਸਾ ਹਰ ਸੇਵੀਐ ਨਿਤ ਧਿਆਈਐ, ਜੋ ਖਿਨ ਮੈਂ ਕਿਲਬਿਖ ਸਭ ਕਰੇ ਬਿਨਾਸਾ। ਐਸੇ ਪਰਮਾਤਮਾ ਨੂੰ ਉਹਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ। ਉਸਦੀ ਹਮੇਸ਼ਾ ਨਿੱਤ ਉਹਨੂੰ ਧਿਆਉਣਾ ਚਾਹੀਦਾ, ਜਿਹੜਾ ਇੱਕ ਛਿਨ ਦੇ ਵਿੱਚ ਜਿਹੜੇ ਵੱਡੇ ਵੱਡੇ ਪਾਪ, ਵੱਡੇ ਵੱਡਿਆਂ ਪਾਪਾਂ ਨੂੰ ਵੀ ਉਹ ਜਿਹੜਾ ਆ ਨਾਸ ਕਰ ਦਿੰਦਾ। ਜੇ ਹਰ ਤਿਆਗ ਅਵਰ ਕੀ ਆਸ ਕੀਜੈ, ਤਾਂ ਹਰ ਨਿਹਫਲ ਸਭ ਘਾਲ ਗਵਾਸਾ। ਜੇ ਪਰਮਾਤਮਾ ਨੂੰ ਤਿਆਗ ਕੇ ਬੰਦਾ ਹੋਰ ਹੋਰ ਆਸਰੇ ਤੱਕਦਾ ਆ, ਤਾਂ ਉਹਦੀ ਜਿਹੜੀ ਸੇਵਾ ਭਗਤੀ ਕੀਤੀ ਹੁੰਦੀ ਆ, ਉਹ ਉਹਦੀ ਸਭ ਘਾਲ ਕਮਾਈ ਜਿਹੜੀ ਆ ਅਜਾਈਂ ਚਲੀ ਜਾਂਦੀ। ਬੰਦਾ ਆਪਣੇ ਕੰਮ ਪੂਰੇ ਕਰਨ ਵਾਸਤੇ ਚਾਰੇ ਪਾਸੇ ਹੱਥ ਪੈਰ ਮਾਰਦਾ, ਜਿੱਥੇ ਵੀ ਉਹਨੂੰ ਕੋਈ ਮਾੜੀ ਮੋਟੀ ਆਸ ਦਿਸਦੀ ਆ, ਉਹ ਉਸ ਆਸ ਨੂੰ ਫੜਦਾ ਹੈ। ਪਰ ਜੇ ਉਹ ਦ੍ਰਿੜਤਾ ਦੇ ਨਾਲ ਅਕਾਲ ਪੁਰਖ ਦੇ ਉੱਤੇ ਭਰੋਸਾ ਰੱਖੇ, ਹੋਰ ਪਾਸੇ ਨਾ ਉਹ ਤੁਰੇ, ਤਾਂ ਮਹਾਰਾਜ ਦੱਸਦੇ ਆ ਕਿ ਅਕਾਲ ਪੁਰਖ ਉਹਦੀ ਸਹਾਇਤਾ ਕਰਦਾ। ਮੇਰੇ ਮਨ ਹਰ ਸੇਵਿਓ ਸੁਖ ਦਾਤਾ ਸੁਆਮੀ, ਜਿਸ ਸੇਵੀਐ ਸਭ ਭੁਖ ਲਹਾਸਾ।
ਮਹਾਰਾਜ ਸਾਨੂੰ ਦੱਸਦੇ ਆ ਕਿ ਜਿਸ ਪਰਮਾਤਮਾ ਦੀ ਸੇਵਾ ਭਗਤੀ ਕਰਨ ਦੇ ਨਾਲ ਬੰਦੇ ਦੀਆਂ ਸਾਰੀਆਂ ਭੁੱਖਾਂ ਤ੍ਰੇਹਲਾਂ ਲਹਿ ਜਾਂਦੀਆਂ, ਹੇ ਮੇਰੇ ਮਨਾ, ਐਸੇ ਮਾਲਕ ਨੂੰ, ਐਸੇ ਸੁਆਮੀ ਨੂੰ ਜਿਹੜਾ ਕਿ ਸਾਰਿਆਂ ਸੁੱਖਾਂ ਦਾ ਦਾਤਾ ਆ, ਸਾਰੇ ਸੁੱਖ ਦੇਣ ਵਾਲਾ ਆ, ਉਹਨੂੰ ਤਿਆਗ ਨਾ, ਉਹਦੇ ਨਾਲ ਤੂੰ ਉਹਦੇ ਚਰਨਾਂ ਦੇ ਨਾਲ ਜੁੜਿਆ ਰਹਿ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਨਾ 413 ਤੇ ਲਿਖਦੇ ਆ ਕਿ ਆਸਾ ਮਨਸਾ ਸ਼ਬਦ ਜਲਾਏ। ਇਹ ਬੰਦੇ ਦੀਆਂ ਜਿਹੜੇ ਫੁਰਨੇ ਆ ਸੰਸਕਾਰਾਂ ਦੇ, ਇਹ ਜਿਹੜੀਆਂ ਇਹਦੀਆਂ ਇੱਛਾਵਾਂ ਆ, ਜੇ ਇਹ ਗੁਰੂ ਦੇ ਸ਼ਬਦ ਨਾਲ ਜੁੜੇ, ਗੁਰੂ ਦੀ ਬਾਣੀ ਦੇ ਨਾਲ ਜੁੜੇ ਇਹ, ਤਾਂ ਇਹ ਗੁਰੂ ਦਾ ਸ਼ਬਦ ਜਿਹੜਾ ਆ, ਇਹ ਇਹਦੀਆਂ ਇਹ ਇੱਛਾਵਾਂ ਫੁਰਨੇ ਜਿਹੜਾ ਇਹਨਾਂ ਨੂੰ ਦੂਰ ਕਰ ਦਿੰਦਾ, ਇਹਨਾਂ ਦਾ ਨਾਸ ਕਰ ਦਿੰਦਾ। ਜੇ ਆਪਣੀ ਬਿਰਥਾ ਕਹੋ ਅਵਰਾ ਪੈ, ਤਾਂ ਆਗੈ ਆਪਣੀ ਬਿਰਥਾ ਬਹੁ ਬਹੁਤ ਕਢਾਸਾ। ਹੁਣ ਜਦੋਂ ਬੰਦਾ ਕਿਸੇ ਹੋਰ ਦੇ ਕੋਲ ਜਾ ਕੇ ਆਪਣੇ ਮਨ ਦਾ ਦੁੱਖ ਦੱਸਦਾ ਆ, ਉਹ ਬੰਦਾ ਵੀ ਅੱਗਿਓਂ ਦੁੱਖਾਂ ਨਾਲ ਭਰਿਆ ਹੁੰਦਾ। ਉਹ ਆਪਣੇ ਦੁੱਖ ਮੂਹਰਿਓਂ ਦੱਸਣ ਲੱਗ ਪੈਂਦਾ ਕਿ ਮੈਨੂੰ ਆਹ ਦੁੱਖ ਆ, ਮੈਨੂੰ। ਸੋ ਮਹਾਰਾਜ ਕਹਿੰਦੇ ਆ ਵੀ ਤੂੰ ਇਸ ਦੁਨੀਆ ਦੇ ਵਿੱਚ ਕੋਈ ਹੋਰ ਜਗ੍ਹਾ ਨਹੀਂ ਹੈ ਜਿਹੜੀ ਤੇਰੇ ਦੁੱਖਾਂ ਨੂੰ ਦੂਰ ਕਰ ਸਕਦੀ ਹੈ। ਤੂੰ ਆਪਣੇ ਦੁੱਖਾਂ ਦਾ ਜੇ ਸਹੀ ਸਮਾਧਾਨ ਕਰਨਾ ਚਾਹੁੰਦਾ ਹੈ ਤਾਂ ਤੂੰ ਇੱਕ ਅਕਾਲ ਪੁਰਖ ਤੇ ਭਰੋਸਾ ਰੱਖ। ਆਪਣੀ ਬਿਰਥਾ ਕਹੋ ਹਰਿ ਆਪਣੇ ਸੁਆਮੀ ਪੈ, ਜੋ ਤੁਮਰੇ ਦੁਖ ਤਤਕਾਲ ਕਟਾਸਾ।
ਤੂੰ ਆਪਣੀ ਬਿਰਥਾ ਜਿਹੜੀ ਆ, ਆਪਣੀ ਵਿਥਿਆ ਜਿਹੜੀ ਆ, ਇਹ ਆਪਣੀ ਬਿਰਥਾ ਤੂੰ ਆਪਣੇ ਮਾਲਕ ਦੇ ਪਰਮਾਤਮਾ ਮੂਹਰੇ ਉਹਨੂੰ ਦੱਸ, ਉਹਦੇ ਮੂਹਰੇ ਰੱਖ। ਉਹ ਤੇਰਾ ਜਿਹੜਾ ਦੁੱਖ ਆ, ਇਹ ਤੇਰਾ ਦਰਦ ਜਿਹੜਾ ਆ, ਉਹ ਤਤਕਾਲ ਬਹੁਤ ਛੇਤੀ ਤੇਰਾ ਦੁੱਖ ਜਿਹੜਾ ਆ ਉਹ ਦੂਰ ਕਰ ਦਿੰਦਾ। ਸੋ ਐਸਾ ਪ੍ਰਭ ਛੋੜ ਆਪਣੀ ਬਿਰਥਾ ਅਵਰਾ ਪੈ ਕਹੀਐ, ਅਵਰਾ ਪੈ ਕੈ ਮਨ ਲਾਜ ਮਰਾਸਾ। ਜੇ ਤੂੰ ਆਪਣਾ ਦੁੱਖ ਜਿਹੜਾ ਆ ਹੋਰਨਾਂ ਦੇ ਮੂਹਰੇ ਰੱਖਦਾ ਆ, ਹੋਰਨਾਂ ਕੋਲ ਜਾ ਕੇ ਤੂੰ ਆਪਣਾ ਦੁੱਖ ਦੱਸਦਾ ਆ, ਮੜੀਆਂ ਮਸਾਣਾਂ ਤੇ ਜਾ ਕੇ ਤੂੰ ਆਪਣਾ ਅਰਦਾਸਾਂ ਕਰਦਾ ਆ, ਪਖੰਡੀ ਬਾਬਿਆਂ ਦੇ ਕੋਲ ਜਾ ਕੇ ਤੂੰ ਆਪਣਾ ਦੁੱਖ ਦਰਦ ਦੀ ਫਰਿਆਦ ਕਰਦਾ ਆ, ਤਾਂ ਮਹਾਰਾਜ ਕਹਿੰਦੇ ਆ ਤੈਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ, ਲਾਜ ਮਰਾਸਾ। ਤੈਨੂੰ ਐਸਾ ਕਰਦੇ ਨੂੰ ਲਾਜ ਨਾਲ, ਤੈਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ। ਐਸਾ ਸਰਬ ਸਮਰੱਥ ਅਕਾਲ ਪੁਰਖ ਜਿਹੜਾ ਸਾਰੀਆਂ ਤਾਕਤਾਂ ਦਾ ਮਾਲਕ ਆ, ਉਹਨੂੰ ਛੱਡ ਕੇ ਤੂੰ ਕਿਸੇ ਹੋਰ ਦੀ ਆਸ ਤੱਕਦਾ। ਜੋ ਸੰਸਾਰੇ ਕੈ ਕੁਟੰਬ ਮਿੱਤਰ ਭਾਈ ਦੀਸੇ ਮਨ ਮੇਰੇ, ਤੇ ਸਭ ਆਪਣੇ ਸੁਆਏ ਮਿਲਾਸਾ। ਜਿਹੜੇ ਹੋਰ ਸੰਸਾਰ ਦੇ ਤੇਰੇ ਪਰਿਵਾਰ ਦੇ ਮੈਂਬਰ ਆ, ਤੈਨੂੰ ਦਿਸਦੇ ਆ, ਰਿਸ਼ਤੇਦਾਰ ਭੈਣ ਭਾਈ ਆ, ਇਹ ਮੇਰੇ ਬਣਾ ਉਹ ਸਭ ਆਪੋ ਆਪਣੇ ਮਤਲਬ ਲਈ ਤੈਨੂੰ ਮਿਲਦੇ ਆ। ਉਹਨਾਂ ਸਾਰਿਆਂ ਦਾ ਆਪੋ ਆਪਣਾ ਕੋਈ ਨਾ ਕੋਈ ਮਨੋਰਥ ਹੁੰਦਾ।
ਤੇ ਮਹਾਰਾਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਰਾਗ ਦੇਵੰਗਧਾਰੀ ਪੰਨਾ 536 ਉੱਤੇ ਇੱਕ ਜਗ੍ਹਾ ਲਿਖਦੇ ਆ, ਉਹਨਾਂ ਦਾ ਮਹਾਨ ਬਚਨ ਆ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਸ ਸੰਸਾਰ ਦੇ ਵਿੱਚ ਜੋ ਅਸੀਂ ਸਾਕ ਸੰਬੰਧੀਆਂ, ਮਿੱਤਰਾਂ, ਦੋਸਤਾਂ, ਭੈਣਾਂ ਭਾਈਆਂ ਦੀ ਪ੍ਰੀਤ ਦੇਖਦੇ, ਪਿਆਰ ਦੇਖਦੇ ਆ, ਇਹ ਸਾਰੀ ਬਿਨਸਨਹਾਰ ਆ, ਇਹ ਖਤਮ ਹੋਣ ਵਾਲੀ ਹੈ, ਸਦਾ ਹਮੇਸ਼ਾ ਰਹਿਣ ਵਾਲੀ ਨਹੀਂ ਹੈ। ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਭ ਲੋਕੀ ਆਪਣੇ ਸੁੱਖ ਵਾਸਤੇ ਹੀ ਤੁਹਾਡੇ ਨਾਲ ਆ ਕੇ ਜੁੜਦੇ ਆ। ਸਭ ਆ ਕੇ ਇਸ ਕਰਕੇ ਤੁਹਾਨੂੰ ਬੁਲਾਉਂਦੇ ਆ, ਚਲਾਉਂਦੇ ਆ, ਤੁਹਾਡੇ ਕੋਲ ਆਉਂਦੇ ਆ। ਉਹ ਸਾਰੇ ਆਪਣੇ ਸੁੱਖਾਂ ਦੀ ਖਾਤਰ ਆਉਂਦੇ। ਕਿਆ ਤੁਹਾਡੀ ਇਸਤਰੀ ਆ, ਕਿਆ ਕੋਈ ਮਿੱਤਰ ਦੋਸਤ ਆ। ਜਿਤ ਦਿਨ ਉਨਾ ਕਾ ਸੁਆਉ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋ ਨਾ ਢੁਗਾਸਾ। ਜਦੋਂ ਉਹਨਾਂ ਦਾ ਮਤਲਬ ਨਿਕਲ ਜਾਵੇ, ਜਦੋਂ ਉਹਨਾਂ ਦੀ ਲੋੜ ਪੂਰੀ ਨਹੀਂ ਹੁੰਦੀ ਤੁਹਾਡੇ ਕੋਲੋਂ, ਉਹ ਤੁਹਾਨੂੰ ਛੱਡ ਜਾਂਦੇ ਆ, ਤੁਹਾਡੇ ਫਿਰ ਨੇੜੇ ਕੋਈ ਵੀ ਨਹੀਂ ਢੁਕਦਾ। ਤੇ ਮਹਾਰਾਜ ਹੋਰ ਗਾਂਹ ਦੱਸਦੇ ਆ ਕਿ ਮਨ ਮੇਰੇ ਆਪਣਾ ਹਰ ਸੇਵ ਦਿਨ ਰਾਤੀ, ਜੋ ਤੁਧ ਉਪਕਰੈ ਦੁਖ ਸੁਖਾਸਾ। ਹੇ ਮੇਰੇ ਮਨਾ, ਤੂੰ ਸਦਾ ਹੀ ਦਿਨ ਰਾਤ ਹੀ ਤੂੰ ਉਸ ਪਰਮਾਤਮਾ ਦੀ ਸੇਵਾ ਭਗਤੀ ਕਰ ਜਿਹੜਾ ਤੇਰੇ ਕੋਲ ਬਹੁਤ ਛੇਤੀ ਬੌੜਦਾ ਆ ਅਤੇ ਤੇਰੇ ਜਿਹੜੇ ਦੁੱਖ ਆ ਉਹਨਾਂ ਨੂੰ ਉਹ ਦੂਰ ਕਰਦਾ ਆ।
ਉਹ ਪਰਮਾਤਮਾ ਤੇਰੇ ਦੁੱਖਾਂ ਸੁੱਖਾਂ ਦੇ ਵਿੱਚ ਹਮੇਸ਼ਾ ਉਹ ਤੇਰਾ ਸਾਥ ਦਿੰਦਾ, ਤੈਨੂੰ ਬੋੜਦਾ। ਤਿਸ ਕਾ ਭਰਵਾਸਾ ਕਿਉ ਕੀਜੈ ਮਨ ਮੇਰੇ, ਜੋ ਅੰਤੀ ਅਵਸਰ ਰਖ ਨਾ ਸਕਾਸਾ। ਹੇ ਮੇਰੇ ਮਨਾ, ਐਸੀ ਚੀਜ਼ ਦਾ ਤੂੰ ਕਿਉਂ ਭਰੋਸਾ ਕਰਦਾ ਹੈ ਜਿਹੜਾ ਐਸ ਅੰਤ ਸਮੇਂ, ਐਸ ਜ਼ਿੰਦਗੀ ਤੋਂ ਬਾਅਦ ਤੇਰੀ ਕੋਈ ਮਦਦ ਨਹੀਂ ਕਰ ਸਕਦਾ, ਤੈਨੂੰ ਉਹ ਰੱਖ ਨਹੀਂ ਸਕਦਾ। ਤੂੰ ਉਹਦੇ ਉੱਤੇ, ਉਹਨਾਂ ਚੀਜ਼ਾਂ ਦੇ ਉੱਤੇ, ਉਹਨਾਂ ਬੰਦਿਆਂ ਦੇ ਉੱਤੇ ਤੂੰ ਕਿਉਂ ਭਰੋਸਾ ਕਰਦਾ? ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਲੋਕਾਂ ਦੇ ਵਿੱਚ ਵੀ ਉਚਾਰਦੇ ਆ, ਕਹਿੰਦੇ ਆ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜਿਹੜੀ ਚੀਜ਼ ਪੈਦਾ ਹੋਈ ਆ ਉਸਨੇ ਖਤਮ ਹੋਣਾ, ਚਾਹੇ ਉਹ ਅੱਜ ਖਤਮ ਹੋ ਜਾਵੇ, ਚਾਹੇ ਉਹ ਕੱਲ੍ਹ ਨੂੰ ਖਤਮ ਹੋ ਜਾਵੇ। ਤੇ ਗੁਰੂ ਨਾਨਕ ਪਾਤਸ਼ਾਹ ਰਾਮਕਲੀ ਦੱਖਣੀ ਦੇ ਵਿੱਚ ਉਚਾਰਨ ਕਰਦੇ ਆ ਕਿ ਰਾਣਾ ਰਾਓ ਨ ਕੋ ਰਹੈ, ਰੰਗ ਨ ਤੁੰਗ ਫਕੀਰ। ਇਸ ਜਗਤ ਵਿੱਚ ਕੋਈ ਰਾਣਾ, ਕੋਈ ਰਾਜਾ, ਕੋਈ ਫਕੀਰ, ਕੋਈ ਅਮੀਰ, ਕੋਈ ਵੀ ਇਸ ਦੁਨੀਆ ਦੇ ਵਿੱਚ ਸਦਾ ਇੱਥੇ ਟਿਕ ਕੇ ਨਹੀਂ ਰਹਿੰਦਾ। ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ। ਸਾਰੇ ਆਪੋ ਆਪਣੀ ਵਾਰੀ ਜਿਹੜੀ ਆ ਉਹਦਾ ਇੰਤਜ਼ਾਰ ਕਰ ਰਹੇ ਆ। ਤੇ ਜਿਸ ਵੇਲੇ ਵਾਰੀ ਆਉਂਦੀ ਆ, ਕੋਈ ਵੀ ਜਿਹੜਾ ਆ ਬੰਦਾ ਇੱਥੇ ਟਿਕ ਨਹੀਂ ਸਕਦਾ, ਇੱਥੇ ਰਹਿ ਨਹੀਂ ਸਕਦਾ, ਕੋਈ ਧੀਰਜ ਨਹੀਂ ਕਰ ਸਕਦਾ।
ਇਸ ਲਈ ਮਹਾਰਾਜ ਕਹਿੰਦੇ ਆ ਬਈ ਜਿਹੜੀ ਚੀਜ਼ ਤੁਹਾਨੂੰ ਅੰਤ ਸਮੇਂ ਛਡਾਉਂਦੀ ਆ, ਉਹ ਚੀਜ਼ ਨਾਲ ਤੁਹਾਨੂੰ ਉਹਦੇ ਉੱਤੇ ਭਰੋਸਾ ਕਰਨਾ ਚਾਹੀਦਾ। ਤੇ ਉਹਦੇ ਬਾਰੇ ਮਹਾਰਾਜ ਸਾਨੂੰ ਦੱਸਦੇ ਆ, ਭਗਤ ਤਰਲੋਚਨ ਜੀ ਦਾ ਰਾਗ ਗੁਜਰੀ ਦੇ ਵਿੱਚ ਇੱਕ ਮਹਾਨ ਬਚਨ ਆ ਕਿ ਅੰਤ ਕਾਲ ਨਰਾਇਣ ਸਿਮਰੇ, ਐਸੀ ਚਿੰਤਾ ਮੇ ਜੇ ਮਰੈ। ਕਿ ਜਦੋਂ ਮੌਤ ਆਉਣ ਲੱਗਦੀ ਆ, ਅੰਤ ਸਮਾਂ ਬੰਦੇ ਦਾ ਆ ਜਾਂਦਾ, ਤੇ ਉਹ ਜਿਹੋ ਜਿਹੀ ਚਿੰਤਾ ਵਿੱਚ ਜਿਸ ਗੱਲ ਦੇ ਵਿੱਚ ਉਸਦਾ ਧਿਆਨ ਲੱਗਾ ਹੁੰਦਾ, ਉਹ ਜੇ ਉਹਦੇ ਵਿੱਚ ਉਹ ਮਰਦਾ ਆ, ਤਾਂ ਮਹਾਰਾਜ ਦੱਸਦੇ ਆ ਕਿ ਅੰਤ ਕਾਲ ਨਰਾਇਣ ਸਿਮਰੇ, ਐਸੀ ਚਿੰਤਾ ਮੇ ਜੇ ਮਰੈ। ਜੇ ਕੋਈ ਅੰਤ ਸਮੇਂ ਪਰਮਾਤਮਾ ਨੂੰ ਯਾਦ ਕਰਦਾ ਹੋਇਆ ਸਰੀਰ ਛੱਡਦਾ ਆ, ਉਸ ਦਾ ਧਿਆਨ ਉਸ ਮਾਲਕ ਦੇ ਵਿੱਚ ਲੱਗਾ ਆ, ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਵਸੈ। ਭਗਤ ਤਰਲੋਚਨ ਜੀ ਫਰਮਾਉਂਦੇ ਆ ਕਿ ਉਹ ਮਨੁੱਖ ਜਿਹੜਾ ਆ ਉਹ ਮੁਕਤੀ ਪ੍ਰਾਪਤ ਕਰ ਲੈਂਦਾ, ਕਿਉਂਕਿ ਮਾਲਕ ਉਸਦੇ ਹਿਰਦੇ ਵਿੱਚ ਵਸਦਾ ਅਤੇ ਉਹ ਉਹਨੂੰ ਯਾਦ ਕਰਦਾ ਹੁੰਦਾ। ਤੇ ਮਹਾਰਾਜ ਸਾਨੂੰ ਗਾਂਹ ਦੱਸਦੇ ਆ ਕਿ ਹਰ ਜਪ ਮੰਤ ਗੁਰ ਉਪਦੇਸ਼ ਲੈ ਜਾਪੋ, ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਤਾਸਾ। ਇਹ ਭਾਈ, ਤੂੰ ਗੁਰੂ ਧਾਰਨ ਕਰ, ਗੁਰੂ ਦਾ ਉਪਦੇਸ਼ ਲੈ। ਉਹ ਜਿਹੜਾ ਮੰਤਰ ਉਪਦੇਸ਼ ਤੈਨੂੰ ਗੁਰੂ ਦਿੰਦਾ ਆ, ਉਹਦਾ ਜਪ ਕਰ, ਉਹਦਾ ਸਿਮਰਨ ਕਰ। ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਤਾਸਾ।
ਤੇ ਉਸ ਪਰਮਾਤਮਾ ਨਾਲ ਪਿਆਰ ਪਾ, ਉਹ ਤੈਨੂੰ ਅੰਤ ਸਮੇਂ ਤੈਨੂੰ ਛੁਡਾ ਲੈਂਦਾ, ਤੈਨੂੰ ਅੰਤ ਸਮੇਂ ਉਹ ਤੈਨੂੰ ਰੱਖ ਲੈਂਦਾ, ਤੈਨੂੰ ਛੁਡਾ ਕੇ ਆਪਣੇ ਕੋਲ ਲੈ ਜਾਂਦਾ। ਜਨ ਨਾਨਕ ਅਨਿ ਦਿਨ ਨਾਮ ਜਪੋ ਹਰ ਸੰਤੋ, ਇਹੋ ਛੂਟਣ ਕਾ ਸਾਚਾ ਭਰਵਾਸਾ। ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਆ ਕਿ ਹੇ ਪਰਮਾਤਮਾ ਦੇ ਪਿਆਰਿਓ ਸੰਤ ਜਨੋ, ਤੁਸੀਂ ਦਿਨ ਰਾਤ ਉਸ ਮਾਲਕ ਦਾ ਨਾਮ ਜਪੋ, ਸਦਾ ਉਸ ਦੇ ਵਿੱਚ ਧਿਆਨ ਜੋੜੋ। ਇਹ ਛੁੱਟਣ ਦਾ ਇੱਕ ਬਹੁਤ ਪੱਕਾ ਜਿਹੜਾ ਆ ਇਹ ਕੰਮ ਆ, ਇੱਕ ਬਹੁਤ ਪੱਕਾ ਤਰੀਕਾ ਆ, ਇੱਕ ਬਹੁਤ ਪੱਕਾ ਢੰਗ ਆ। ਸੋ ਇਸ ਢੰਗ ਨੂੰ ਅਪਣਾਓ, ਪਰਮਾਤਮਾ ਨੂੰ ਅੰਗ ਸੰਗ ਜਾਣੋ ਤੇ ਇਹ ਛੁੱਟਣ ਦਾ ਇੱਕ ਬਹੁਤ ਪੱਕੀ ਜਿਹੜੀ ਚੀਜ਼ ਆ ਮਹਾਰਾਜ ਸਾਨੂੰ ਦੱਸ। ਸੋ ਹੋਈ ਭੁੱਲਾਂ ਚੁੱਕਾਂ ਦੀ ਮਾਫੀ, ਸਭ ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।